ਡਿਪਾਰਟਮੈਂਟ ਦੇ ਵੱਲੋਂ ਕਾਰਨ ਇਹ ਦੱਸਿਆ ਗਿਆ ਆ ਕਿ ਮੇਰੇ ਵੱਲੋਂ ਆਪਣੇ ਸਹਿਕਰਮੀਆਂ ਨੂੰ ਪ੍ਰੇਰਿਤ ਕੀਤਾ ਗਿਆ ਆ ਕਿ ਮੈਂ ਆਂਗਣਵਾੜੀ ਸੈਂਟਰਾਂ ਦੀ ਚੈਕਿੰਗ ਸੰਬੰਧੀ ਗਲਤ ਰਿਪੋਰਟਾਂ ਭੇਜਾਂ। ਬਟ ਸੱਚਾਈ ਹੈ ਕਿ ਮੇਰੇ ਆਪਣੇ ਆਂਗਣਵਾੜੀ ਸੈਂਟਰ ਦੇ ਵਿੱਚ, ਆਪਣੇ ਬਲਾਕ ਦੇ ਆਂਗਣਵਾੜੀ ਸੈਂਟਰਾਂ ਦੇ ਵਿੱਚ ਉੱਲੀ ਲੱਗਿਆ ਹੋਇਆ, ਫੰਗਸ ਨਾਲ ਇਨਫੈਸਟਡ ਰਾਸ਼ਨ ਆ ਰਿਹਾ ਸੀਗਾ। ਔਰ ਉਸ ਤੋਂ ਬਾਅਦ ਵਿੱਚ ਮੈਂ ਆਪਣੀ ਐਸੋਸੀਏਸ਼ਨ, ਜਿਹੜੀ ਸਾਡੀ ਜਥੇਬੰਦੀ ਆ, ਉਹਦੇ WhatsApp group ਦੇ ਵਿੱਚ ਇਹ ਮੈਸੇਜ ਪਾਇਆ ਸੀ ਕਿ ਰਾਸ਼ਨ ਦੀ ਰਿਪੋਰਟ ਓਕੇ ਨਾ ਭੇਜੋ, ਜਾਂ ਤਾਂ ਉਹਦੇ 'ਚ ਕੋਈ ਨਾ ਕੋਈ ਡਿਫੈਕਟ ਲੱਭ ਕੇ ਲਿਖ ਕੇ ਭੇਜੋ, ਜਾਂ ਫਿਰ ਇਹ ਲਿਖੋ ਕਿ ਡਿਫੈਕਟ ਤਾਂ ਨਹੀਂ ਦਿਖ ਰਿਹਾ ਸਾਨੂੰ ਓਬਵੀਅਸਲੀ, ਬਟ ਜੀਭ ਦੇ ਟੇਸਟ ਤੋਂ ਅਸੀਂ ਟੇਸਟ ਦੱਸ ਸਕਦੇ ਹਾਂ, ਕੁਆਲਿਟੀ ਨਹੀਂ ਦੱਸ ਸਕਦੇ, ਇਸ ਲਈ ਲੈਬ ਟੈਸਟਿੰਗ ਕਰਵਾ ਲਈ ਜਾਵੇ। ਸਿਰਫ ਇਸੇ ਚੀਜ਼ ਤੋਂ ਪ੍ਰਵੋਕ ਹੋ ਕੇ ਕਿ ਤੁਸੀਂ ਤਾਂ ਗਲਤ ਰਿਪੋਰਟਿੰਗ ਲਈ ਭੇਜ ਰਹੇ ਆ, ਉਕਸਾ ਰਹੇ ਆ ਆਪਣੇ ਨਾਲ ਦੇ CDPOs ਨੂੰ। ਹਾਲਾਂਕਿ ਮੈਨੂੰ ਇਹ ਨਹੀਂ ਦੱਸਿਆ ਗਿਆ ਕਿ ਉਹ ਕਿਹੜਾ CDPO ਜਿਹੜਾ ਉਕਸਾਇਆ ਗਿਆ ਮੇਰੇ ਪ੍ਰੋਵੋਕੇਸ਼ਨ ਤੋਂ ਬਾਅਦ, ਕਿਹੜੀ ਰਿਪੋਰਟ ਉਹਨੇ ਗਲਤ ਭੇਜੀ ਆ, ਉਹਦੇ ਨਾਲ ਕਿਹੜਾ ਲੋਕ ਹਿੱਤ ਪ੍ਰਭਾਵਿਤ ਹੋਇਆ ਆ, ਉਸ ਫਰਮ ਦੇ ਖਿਲਾਫ ਕਿਉਂ ਨਹੀਂ ਪਰਚਾ ਹੋ ਰਿਹਾ ਜਿਹੜੀ ਜ਼ਹਿਰ ਭੇਜ ਰਹੀ ਹੈ ਸਾਡੇ ਆਂਗਣਵਾੜੀ ਸੈਂਟਰਾਂ 'ਚ ਸਾਡੇ ਬੱਚਿਆਂ ਨੂੰ। ਫਰਮ ਦੇ ਖਿਲਾਫ ਤਾਂ ਕੋਈ ਵੀ FIR ਜਿਹੜੀ ਨਹੀਂ ਦਿੱਤੀ ਗਈ ਹੈਗੀ, ਕਿਉਂਕਿ ਸਹੀ ਫੀਡਬੈਕ ਮੈਂ ਦਿੱਤਾ ਹੈ ਉੱਪਰ, ਔਰ ਉਸ ਤੋਂ ਬਾਅਦ ਵਿੱਚ ਹੀ ਇਹਨਾਂ ਨੇ ਮੇਰੇ ਖਿਲਾਫ ਇਹ ਸਸਪੈਂਸ਼ਨ ਕੱਢੀ ਆ। ਜਦੋਂ ਤੱਕ CDPO okay ਰਿਪੋਰਟਾਂ ਭੇਜੇ ਫਿਰ ਉਹ ਠੀਕ ਆ, ਤਾਂ ਕਿ ਲੋਕਾਂ ਨੂੰ ਮੂਰਖ ਬਣਾਇਆ ਜਾ ਸਕੇ। ਜਿਵੇਂ ਕੋਈ CDPO report ਇਹ ਭੇਜੇਗਾ ਕਿ ਇਹ ਰਾਸ਼ਨ 'ਚ ਡਿਫੈਕਟ ਨੇ, ਤਾਂ ਉਹਦੇ ਖਿਲਾਫ ਫਿਰ ਸਸਪੈਂਸ਼ਨ ਕੀਤੀ ਜਾਂਦੀ ਹੈ। ਸੋ ਮੈਂ ਆਪਣੇ ਸਹਿਕਰਮੀਆਂ ਦੀ ਗਾਈਡੈਂਸ ਲਈ ਇਹ ਮੈਸੇਜ ਪਾਇਆ ਸੀ ਕਿ ਜਾਂ ਤਾਂ ਰਾਸ਼ਨ ਦੇ ਵਿੱਚ ਡਿਫੈਕਟ ਲੱਭੋ, ਕੋਸ਼ਿਸ਼ ਕਰੋ, ਡਿਫੈਕਟ ਮਿਲ ਹੀ ਜਾਏਗਾ, ਕਿਉਂਕਿ SNP scheme ਜਿਹੜੀ ਆ ਬਹੁਤ ਹੀ ਮਾੜਾ ਕੁਆਲਿਟੀ ਦਾ ਰਾਸ਼ਨ ਸਾਡੇ ਪੰਜਾਬ 'ਚ ਬੱਚਿਆਂ ਨੂੰ ਮਿਲਦਾ ਹੈ, ਖਿਚੜੀ ਵਗੈਰਾ। ਸੋ ਤੁਹਾਨੂੰ ਲੱਭਿਆ ਡਿਫੈਕਟ ਮਿਲ ਹੀ ਜਾਏਗਾ, ਕਿਉਂਕਿ ਡਿਫੈਕਟਸ ਹੈਗੇ ਨੇ। ਨਹੀਂ ਮਿਲਦਾ ਤਾਂ ਤੁਸੀਂ ਇਹ ਭੇਜ ਦਿਓ ਕਿ ਤੁਹਾਨੂੰ ਲੈਬ ਟੈਸਟਿੰਗ ਕਰਵਾ ਲੈਣੀ ਚਾਹੀਦੀ ਹੈ। ਬਸ ਇਸੇ ਆਧਾਰ ਤੇ ਇਹਨੂੰ ਹੀ ਪ੍ਰੋਵੋਕੇਸ਼ਨ ਦੱਸਿਆ ਗਿਆ ਹੈ, ਜਦਕਿ ਅਸਲੀ ਰੀਜ਼ਨ ਇਹ ਹੈ ਕਿ ਮੈਂ ਸਹੀ ਰਿਪੋਰਟ ਭੇਜੀ ਹੈ ਡਿਪਾਰਟਮੈਂਟ ਨੂੰ, ਔਰ ਬਾਕੀਆਂ ਨੂੰ ਵੀ ਕਿਹਾ ਹੈ ਕਿ ਤੁਸੀਂ ਸਹੀ ਰਿਪੋਰਟ ਭੇਜੋ।
ਕਦੋਂ ਦਾ ਮਾਮਲਾ ਤੇ ਕਦੋਂ ਸਸਪੈਂਡ ਕੀਤਾ ਤੁਹਾਨੂੰ?
26 ਜੁਲਾਈ ਨੂੰ ਮੈਨੂੰ ਸਸਪੈਂਡ ਕੀਤਾ ਗਿਆ ਹੈ ਔਰ ਸ਼ਾਮ ਨੂੰ ਕਰੀਬ 7 ਵਜੇ ਦੇ ਕਰੀਬ ਮੈਨੂੰ ਆਰਡਰਸ ਪ੍ਰਾਪਤ ਹੋਏ ਨੇ। ਔਰ ਇਹ ਆਰਡਰਸ ਮੈਨੂੰ ਉਸੇ ਦਿਨ ਹੀ ਪ੍ਰਾਪਤ ਹੋਏ ਨੇ ਜਿਸ ਦਿਨ ਰਾਸ਼ਨ ਸਪਲਾਈ ਕਰਨ ਵਾਲੀ ਨਿੱਜੀ ਫਰਮ ਦੇ ਕਰਿੰਦੇ ਦੇ ਵੱਲੋਂ ਮੈਨੂੰ ਫੋਨ ਕਰਕੇ ਕਿਹਾ ਗਿਆ ਕਿ ਸਾਡੀ ਸ਼ਿਕਾਇਤ ਕਿਉਂ ਕੀਤੀ ਹੈ ਤੁਸੀਂ ਸਾਡੇ ਰਾਸ਼ਨ ਨੂੰ ਲੈ ਕੇ। ਔਰ 2 ਜਾਂ 3 ਘੰਟੇ ਬਾਅਦ ਹੀ ਸਸਪੈਂਸ਼ਨ ਆਰਡਰ ਮੈਨੂੰ WhatsApp ਰਾਹੀਂ ਪਹੁੰਚ ਗਿਆ ਸੀ।
ਤੁਹਾਨੂੰ ਕੋਈ ਠੋਸ ਖਾਮੀ ਲੱਭੀ ਸੀ ਉਹਦੇ?
ਮੈਨੂੰ ਹੀ ਨਹੀਂ, ਹਰ ਜਗ੍ਹਾ ਲੱਭੀ ਹੈ, ਰਾਜਾ ਸਾਂਸੀ 'ਚ ਵੀ ਲੱਭੀ ਹੈ, ਮੋਗਾ ਜ਼ਿਲ੍ਹਾ 'ਚ ਵੀ ਲੱਭੀ ਹੈ। ਕੈਮਰਾ ਕਦੇ ਵੀ ਝੂਠ ਨਹੀਂ ਬੋਲਦਾ। ਕੈਮਰੇ ਤੇ ਵੀਡੀਓਜ਼ ਆ ਰਹੀਆਂ ਨੇ, ਉਹ ਪੰਜਾਬ ਦੀਆਂ ਹੀ ਵੀਡੀਓਜ਼ ਨੇ। ਉਹ ਕੋਈ ਕਸ਼ਮੀਰ ਜਾਂ ਕੰਨਿਆ ਕੁਮਾਰੀ ਜਾਂ ਲਦਾਖ ਦੇ ਆਂਗਣਵਾੜੀ ਸੈਂਟਰਸ ਨਹੀਂ ਹੈਗੇ, ਲੰਡਨ ਦੇ ਆਂਗਣਵਾੜੀ ਸੈਂਟਰ ਨਹੀਂ ਹੈਗੇ, ਉਹ ਪੰਜਾਬ ਦੇ ਆਂਗਣਵਾੜੀ ਸੈਂਟਰ ਨੇ ਔਰ ਇੱਥੇ ਹੀ ਉਹ ਉੱਲੀ ਲੱਗਿਆ ਰਾਸ਼ਨ ਆ ਰਿਹਾ। ਮੇਰੇ ਆਪਣੇ ਬਲਾਕ 'ਚ ਆਇਆ ਹੋਇਆ, ਮੇਰੇ ਕੋਲ ਪ੍ਰੂਫ ਨੇ, ਸਬੂਤ ਨੇ ਸਾਰੇ ਮੇਰੇ ਕੋਲ। ਜਿਹੜੀ ਸਾਡੀ ਐਸੋਸੀਏਸ਼ਨ ਉਹਦੇ ਗਰੁੱਪ ਦੇ ਵਿੱਚ ਪਾ ਰਿਹਾ ਸੀ ਨਾ ਮੈਸੇਜ, ਮੈਨੂੰ ਥੋੜੀ ਪਤਾ ਸੀਗਾ ਕਿ ਉਹ ਮੈਸੇਜ ਅਗਾਂਹ ਮੰਤਰੀ ਨੂੰ ਭੇਜਿਆ ਜਾਏਗਾ, ਸੈਕਟਰੀ ਨੂੰ ਭੇਜਿਆ ਜਾਏਗਾ। ਔਰ ਮੈਂ ਵੀ ਹੈਰਾਨ ਆ ਕਿ ਸੈਕਟਰੀ ਨੂੰ ਕਿਵੇਂ ਪਤਾ ਕਿ ਉਹ ਮੇਰੀ ਆਵਾਜ਼ ਆ, ਮੰਤਰੀ ਨੂੰ ਕਿਵੇਂ ਪਤਾ ਕਿ ਮੇਰੀ ਆਵਾਜ਼ ਆ? ਕੋਈ ਵਾਇਸ ਸੈਂਪਲਸ ਲਏ ਨੇ ਉਹਨਾਂ ਨੇ? ਉਹ ਤਾਂ ਮੈਨੂੰ ਜਾਣਦੇ ਵੀ ਨਹੀਂ ਹੈਗੇ, ਰੈਗੂਲਰ ਟੱਚ ਵਿੱਚ ਤਾਂ ਮੈਂ ਉਹਨਾਂ ਦੇ ਹੈਗਾ ਨਾ। ਉਹਨਾਂ ਨੇ ਮੈਨੂੰ ਦੇਖਿਆ ਹੋਏਗਾ ਮੀਟਿੰਗ ਵਿੱਚ ਬੋਲਦੇ ਨੂੰ ਤਾਂ ਨਹੀਂ ਦੇਖਿਆ। ਕੁਆਲਿਟੀ ਖਰਾਬ ਹੋਣ ਦੇ ਪਿੱਛੇ ਸਕੈਮ ਹੈਗਾ, ਉਹਦਾ ਸਭ ਤੋਂ ਵੱਡਾ ਸਬੂਤ ਇਹ ਹੈ ਕਿ ਫਰਮ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ।
ਸਕੈਮ ਹੈਗਾ, ਉਹਦਾ ਸਭ ਤੋਂ ਵੱਡਾ ਸਬੂਤ ਹੈ ਕਿ ਜਿਹੜੇ ਸਹੀ ਰਿਪੋਰਟ ਭੇਜਦੇ ਉਹਨਾਂ ਨੂੰ ਸਸਪੈਂਡ ਕੀਤਾ ਜਾਂਦਾ ਹੈ। ਅਗਰ ਸਕੈਮ ਨਾ ਹੁੰਦਾ ਤਾਂ ਹੁਣ ਤੱਕ FIR ਹੋ ਜਾਣੀ ਸੀਗੀ ਫਰਮ ਦੇ ਖਿਲਾਫ ਜਿਹਨੇ ਬੱਚਿਆਂ ਨੂੰ ਜ਼ਹਿਰ ਭੇਜਿਆ ਹੈ। ਕੋਈ ਮਾਂ ਅਗਰ ਭੁਲੇਖੇ ਨਾਲ ਵੀ ਉਂਗੀ ਵਾਲਾ ਜਿਹੜਾ ਫੰਗਸ ਵਾਲਾ ਰਾਸ਼ਨ ਖਵਾ ਦੇਗੀ, ਉੱਲੀ ਵਾਲਾ ਰਾਸ਼ਨ ਖਵਾ ਦੇਗੀ ਜਾਂ ਸੋਚ ਲੇਗੀ ਕਿ ਉੱਲੀ ਨੂੰ ਮੈਂ ਸਾਈਡ ਤੇ ਕਰ ਦੇਣੀ, ਬਾਕੀ ਰਾਸ਼ਨ ਤਾਂ ਠੀਕ ਆ, ਉਹਦੇ ਨਾਲ ਜਿਹੜਾ ਜ਼ਹਿਰ ਫੈਲੇਗਾ ਬੱਚੇ 'ਚ, ਉਹਦੇ ਲਈ ਕੌਣ ਜ਼ਿੰਮੇਵਾਰ ਹੈ? ਇੰਨਾ ਵੱਡਾ ਪਬਲਿਕ ਸੇਫਟੀ ਨੂੰ, ਚਾਈਲਡ ਸੇਫਟੀ ਨੂੰ, ਚਾਈਲਡ ਹੈਲਥ ਨੂੰ, ਮੈਟਰਨਲ ਹੈਲਥ ਨੂੰ ਰਿਸਕ ਸੀਗਾ, ਉਹਦੇ ਬਾਵਜੂਦ ਵੀ ਨਿੱਜੀ ਫਰਮ ਦੇ ਖਿਲਾਫ ਕੋਈ ਵੀ FIR ਅੱਜ ਤੱਕ ਨਹੀਂ ਕੀਤੀ ਹੈਗੀ। ਇਹੀ ਸਬੂਤ ਆ ਕਿ ਸਕੈਮ ਆ। ਔਰ ਬਹੁਤ ਸਾਰੇ ਦਾਗੀ ਬੰਦੇ ਨੇ ਡਾਇਰੈਕਟੋਰੇਟ 'ਚ ਬੈਠੇ, ਜਿਨ੍ਹਾਂ ਦੇ ਖਿਲਾਫ ਇਸ ਸਕੀਮ ਨੂੰ ਲੈ ਕੇ ਸਮੇਂ-ਸਮੇਂ ਤੇ ਕੁਝ ਇਲਜ਼ਾਮ ਲੱਗਦੇ ਰਹੇ ਆ, ਬਟ ਅੱਜ ਤੱਕ ਗੱਲ ਕਦੇ ਵੀ ਸਿਰੇ ਨਹੀਂ ਪਹੁੰਚੀ। ਸਾਰੇ ਸੈਂਟਰਾਂ 'ਚ ਕਦੇ ਵੀ ਉੱਲੀ ਲੱਗਾ ਰਾਸ਼ਨ ਨਹੀਂ ਪਹੁੰਚਦਾ ਹੈਗਾ। ਮੰਨ ਲਓ ਕਿ 10 ਬੋਰੀਆਂ ਨੇ, ਉਹਦੇ 'ਚੋਂ 5 ਠੀਕ ਹੋਣਗੀਆਂ, ਦੋ ਕੁ ਨੇਮਸੇਕ ਹੋਣਗੀਆਂ ਵੀ ਠੀਕ ਠਾਕ ਨੇ, ਚੱਲ ਵੀ ਜਾਣਗੀਆਂ, ਦੋ ਤਿੰਨ ਇਹੋ ਜਿਹੇ ਹੋਣਗੀਆਂ ਨੇ ਬਿਲਕੁਲ ਹੀ ਬੇਕਾਰ ਨੇ, ਇੱਕ ਦੋ ਦੇ ਵਿੱਚ ਜਿਹੜੀ ਉਹ ਉੱਲੀ ਲੱਗੀ ਮਿਲੇਗੀ। ਉੱਲੀ ਲੱਗੀ ਜਿਹੜੀ ਉਹ ਕਾਫੀ ਸਾਰੇ ਬਲਾਕਾਂ 'ਚੋਂ ਆ ਰਹੀ ਹੈ। ਦੇਖੋ, ਇਹ ਬੱਚਿਆਂ ਨੂੰ ਦਿੱਤਾ ਜਾਣ ਵਾਲਾ ਰਾਸ਼ਨ ਆ। ਸਰਕਾਰ ਐਵੇਂ ਰਾਸ਼ਨ ਨਹੀਂ ਦਿੰਦੀ ਕਿ 90% ਬੱਚਿਆਂ ਲਈ, 10% ਤੁਸੀਂ ਡੰਗਰਾਂ। ਪੂਰਾ ਦਾ ਪੂਰਾ 100% ਰਾਸ਼ਨ ਬੱਚਿਆਂ ਲਈ ਔਰ ਔਰਤਾਂ ਲਈ ਆ। 1% ਰਾਸ਼ਨ ਵੀ ਮਾੜਾ ਕਿਉਂ ਹੋਵੇ? ਜਿਹੜੀ ਫਰਮ 90% ਰਾਸ਼ਨ ਸਹੀ ਦੇ ਸਕਦੀ ਹੈ, ਜਿਹੜੀ ਫਰਮ 70% ਰਾਸ਼ਨ ਸਹੀ ਦੇ ਸਕਦੀ ਹੈ, ਉਹ 30% ਮਾੜਾ ਕਿਉਂ ਦਿੰਦੀ ਆ? ਮਾੜਾ ਕਿਉਂ ਦਿੰਦੀ ਹੈ? ਇਹਨਾਂ ਕੋਲ ਪੁਰਾਣਾ ਸਮਾਨ ਪਿਆ ਹੁੰਦਾ ਹੈ, ਜਿਹਨੂੰ ਇਹ ਨਵੇਂ ਪੈਕੇਜਿੰਗ 'ਚ ਪਾ ਕੇ ਸਾਰੇ ਬਲਾਕਾਂ ਦੇ ਵਿੱਚ, ਸਾਰੇ ਪੰਜਾਬ 'ਚ ਥੋੜ੍ਹਾ ਥੋੜ੍ਹਾ ਵੰਡ ਦਿੰਦੇ ਆ ਔਰ ਉਹਦੇ ਨਾਲ ਇਹਨਾਂ ਨੂੰ ਪ੍ਰੋਫਿਟ ਮਾਰਜਨ ਇਹਨਾਂ ਦਾ ਵੱਧ ਜਾਂਦਾ ਆ।
ਤੁਸੀਂ ਕੀ ਮੰਗ ਕਰਦੇ ਹੋ ਇਸ ਵਕਤ?
ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਡੀਟੇਲਡ ਇਨਵੈਸਟੀਗੇਸ਼ਨ ਇਸ ਚੀਜ਼ ਦੀ ਕੀਤੀ ਜਾਵੇ, 100% ਫੈਕਟਸ ਜਿਹੜੇ ਉਹ ਸਾਹਮਣੇ ਆ ਜਾਣਗੇ। ਸਾਰਾ ਟੈਂਡਰਿੰਗ ਪ੍ਰੋਸੈਸ ਜਦੋਂ ਹੋਇਆ ਹੈ, ਉਹਦੀ ਪੂਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਔਰ ਰਾਸ਼ਨ ਦੀ ਕੁਆਲਿਟੀ ਨੂੰ ਲੈ ਕੇ ਜੋ ਜੋ ਵੀਡੀਓਜ਼ ਨੇ, ਉਹ ਐਵੀਡੈਂਸ ਆਲਰੇਡੀ ਅਵੇਲੇਬਲ ਹੈਗਾ ਆ। ਫੀਡਬੈਕ ਮੈਂ ਅੱਜ ਦਿੱਤਾ ਹੈ, ਫੀਡਬੈਕ ਮੈਂ ਅਗਾਂਹ ਵੀ ਦਿੰਦਾ ਰਹੂੰਗਾ। ਮੈਂ ਫੀਡਬੈਕ ਤੋਂ ਬਿਲਕੁਲ ਵੀ ਪਿੱਛੇ ਨਹੀਂ ਹਟਣ ਵਾਲਾ। ਮੈਂ ਦੂਸਰਿਆਂ ਨੂੰ ਜਿਹੜੀ ਪ੍ਰੇਰਨਾ ਦਿੱਤੀ ਹੈ, ਮੈਨੂੰ ਮਾਣ ਆ ਕਿ ਮੈਂ ਉਹਨਾਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕੀਤਾ ਹੈ ਕਿ ਅਸੀਂ ਰਾਸ਼ਨ ਦੇ ਵਿੱਚ ਡਿਫੈਕਟ ਲੱਭ ਕੇ ਭੇਜੀਏ, ਕਿਉਂਕਿ ਡਿਫੈਕਟ ਹੈਗਾ ਆ। ਸਾਨੂੰ ਡਿਫੈਕਟ ਨਹੀਂ ਵੀ ਲੱਭਦਾ ਹੋ ਸਕਦਾ, ਸਾਡੀ ਜੀਭ ਨੂੰ ਟੇਸਟੀ ਲੱਗਾ ਬਟ ਸਾਨੂੰ ਡਿਫੈਕਟ ਨਾ ਲੱਭਾ ਹੋਵੇ। ਉਸ ਕੇਸ ਦੇ ਵਿੱਚ ਵੀ lab testing, in fact Government of India ਦੀਆਂ ਗਾਈਡਲਾਈਨਸ ਨੇ ਕਿ ਲੈਬ ਟੈਸਟਿੰਗ ਹੋਣੀ ਚਾਹੀਦੀ ਰਾਸ਼ਨ ਦੀ। ਫਿਰ ਸਾਡੇ ਇੱਥੇ ਕਿਉਂ ਨਹੀਂ ਸਰਕਾਰ ਕਰਵਾ ਰਹੀ? ਕਿਉਂ ਸਾਨੂੰ ਕਿਹਾ ਜਾ ਰਿਹਾ ਵੀ ਜੀਭ ਦਾ ਟੇਸਟ ਦੇ ਆਧਾਰ ਤੇ ਸਾਨੂੰ ਕੁਆਲਿਟੀ ਦੱਸ ਦਿਓ, ਜਦਕਿ ਗਵਰਨਮੈਂਟ ਆਫ ਇੰਡੀਆ ਦੀਆਂ ਗਾਈਡਲਾਈਨਸ ਨੇ ਕਿ ਜਿਹੜਾ ਰਾਸ਼ਨ ਹੈਗਾ ਉਹਦੀ ਲੈਬ ਟੈਸਟਿੰਗ ਇੰਪੋਰਟੈਂਟ ਆ।